ਵੱਡੇ ਬਜ਼ੁਰਗਾਂ ਦੁਆਰਾ ਦੱਸੇ ਗਏ ਜ਼ਰੂਰੀ ਨਿਯਮ ਜ਼ਰੂਰ ਸੁਣੋ। ਨੰਬਰ 1, ਜੇਕਰ ਤੁਹਾਨੂੰ ਪੀਲੀਆ ਹੋ ਗਿਆ ਹੋਵੇ ਜਾਂ ਫਿਰ ਲੀਵਰ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ ਤਾਂ ਐਲੋਵੀਰਾ ਦਾ ਸੇਵਨ ਜ਼ਰੂਰ ਕਰੋ, ਇਹ ਬਹੁਤ ਹੀ ਫਾਇਦੇਮੰਦ ਹੈ। ਨੰਬਰ 2, ਦੁੱਧ ਨਾਲ ਜੇਕਰ ਤੁਸੀਂ ਕੇਲਾ ਖਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਬਹੁਤ ਲਾਭ ਮਿਲਦੇ ਹਨ। ਨੰਬਰ 3, ਜੇਕਰ ਤੁਸੀਂ ਆਪਣੇ ਵਜ਼ਨ ਨੂੰ ਘੱਟ ਕਰਨਾ ਚਾਹੁੰਦੇ ਹੋ ਤਾਂ ਇੱਕ ਦਿਨ ਵਿੱਚ 4 ਰੋਟੀਆਂ ਹੀ ਖਾਓ। ਇਸ ਨਾਲ ਵਜ਼ਨ ਸਹੀ ਰਹੇਗਾ ਤੇ ਤੁਹਾਡਾ ਵਧਿਆ ਹੋਇਆ ਵਜ਼ਨ ਵੀ ਘਟਣ ਲੱਗ ਜਾਵੇਗਾ। ਨੰਬਰ 4, ਜੇਕਰ ਤੁਸੀਂ ਰੋਜ਼ਾਨਾ ਦੁਪਹਿਰ ਦੇ ਸਮੇਂ ਦਹੀਂ ਜਾਂ ਫਿਰ ਲੱਸੀ ਦਾ ਸੇਵਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਬਚੇ ਰਹਿ ਸਕਦੇ ਹੋ। ਨੰਬਰ 5, ਜੇਕਰ ਸਫ਼ਰ ਦੇ ਦੌਰਾਨ ਉਲਟੀ ਵਰਗਾ ਮਨ ਹੋਵੇ ਤਾਂ 2 ਕੜ੍ਹੀ ਪੱਤੇ ਚੰਗੀ ਤਰ੍ਹਾਂ ਨਾਲ ਚਬਾ ਲਓ, ਇਸ ਨਾਲ ਆਰਾਮ ਮਿਲੇਗਾ। ਨੰਬਰ 6, ਰੋਟੀ ਬਣਾਉਣ ਸਮੇਂ ਜੇਕਰ ਤੁਸੀਂ ਆਪਣੇ ਤਵੇ ਉੱਤੇ ਪਹਿਲਾਂ ਨਮਕ ਛਿੜਕ ਲੈਂਦੇ ਹੋ ਤਾਂ ਇਸ ਨਾਲ ਰੋਟੀ ਬਹੁਤ ਹੀ ਸਵਾਦ ਬਣਦੀ ਹੈ ਤੇ ਨਾਲ ਹੀ ਫੁੱਲਦੀ ਵੀ ਸਹੀ ਤਰੀਕੇ ਨਾਲ ਹੈ। ਨੰਬਰ 7, ਜੇਕਰ ਤੁਸੀਂ ਰੋਜ਼ਾਨਾ ਕਿਸ਼ਮਿਸ਼ ਭਿਉਂ ਕੇ ਖਾ ਲੈਂਦੇ ਹੋ ਤਾਂ ਇਸ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ 8, ਜੇਕਰ ਤੁਹਾਨੂੰ ਬੁਖਾਰ ਹੋਵੇ ਤਾਂ ਨਿੰਮ ਦੇ ਪੱਤੇ ਲੈ ਕੇ ਉਹਨਾਂ ਨੂੰ ਪਾਣੀ ਵਿੱਚ ਉਬਾਲ ਲਓ। ਇਸ ਪਾਣੀ ਨਾਲ ਇਸ਼ਨਾਨ ਕਰ ਲਓ, ਬਹੁਤ ਜਲਦੀ ਬੁਖਾਰ ਉਤਰ ਜਾਵੇਗਾ। ਨੰਬਰ 9, ਜੇਕਰ ਤੁਹਾਡੇ ਘਰ ਅਚਾਰ ਜਲਦੀ ਖਰਾਬ ਹੋ ਜਾਂਦਾ ਹੈ, ਇਸ ਲਈ ਉਸ ਨੂੰ ਬਣਾਉਣ ਸਮੇਂ ਉਸ ਵਿੱਚ ਹਿੰਗ ਜ਼ਰੂਰ ਪਾਇਆ ਕਰੋ। ਇਸ ਨਾਲ ਅਚਾਰ ਸਾਲੋ ਸਾਲ ਖਰਾਬ ਨਹੀਂ ਹੁੰਦਾ। ਇਸ ਤੋਂ ਇਲਾਵਾ ਉਸ ਨੂੰ ਕੱਢਣ ਲਈ ਹਮੇਸ਼ਾ ਹੀ ਚਮਚੇ ਜਾਂ ਕੜਛੀ ਦਾ ਇਸਤੇਮਾਲ ਕਰੋ। ਹੱਥ ਨਾਲ ਜੇਕਰ ਅਸੀਂ ਅਚਾਰ ਕੱਢਦੇ ਹਾਂ ਤਾਂ ਉਹ ਬਹੁਤ ਜਲਦੀ ਖਰਾਬ ਹੋ ਜਾਂਦਾ ਹੈ। ਨੰਬਰ 10, ਜੇਕਰ ਤੁਸੀਂ ਸਵੇਰੇ ਉੱਠਣ ਸਾਰ ਹਰੇ ਘਾਹ ਵੱਲ ਜਾਂ ਦਰੱਖਤਾਂ ਵੱਲ, ਪੰਛੀਆਂ ਵੱਲ, ਅਸਮਾਨ ਵੱਲ ਦੇਖਦੇ ਹੋ ਤਾਂ ਤੁਹਾਡਾ ਮਨ ਵੀ ਫਰੈਸ਼ ਹੁੰਦਾ ਹੈ ਤੇ ਤੁਹਾਡੀ ਨਜ਼ਰ ਵੀ ਤੇਜ਼ ਹੋਣ ਲੱਗ ਜਾਂਦੀ ਹੈ। ਨੰਬਰ 11, ਜੇਕਰ ਮੂੰਹ ਵਿੱਚ ਛਾਲੇ ਹੋ ਗਏ ਹੋਣ ਤਾਂ ਕੜ੍ਹੀ ਪੱਤੇ ਨੂੰ ਪਾਣੀ ਵਿੱਚ ਉਬਾਲ ਲਓ। ਉਸ ਪਾਣੀ ਨਾਲ ਗਰਾਰੇ ਕਰਨੇ ਸ਼ੁਰੂ ਕਰੋ, ਇਸ ਨਾਲ ਬਹੁਤ ਆਰਾਮ ਮਿਲੇਗਾ। ਨੰਬਰ 12, ਦਿਲ ਦੇ ਮਰੀਜ਼ਾਂ ਲਈ ਹਰੀ ਇਲਾਇਚੀ ਬਹੁਤ ਹੀ ਫਾਇਦੇਮੰਦ ਹੁੰਦੀ ਹੈ। ਜੇਕਰ ਤੁਸੀਂ ਇਸ ਦਾ ਸੇਵਨ ਕਰਦੇ ਹੋ ਤਾਂ ਤੁਹਾਡੇ ਦਿਲ ਨੂੰ ਇਸ ਦੇ ਕਈ ਫਾਇਦੇ ਮਿਲਦੇ ਹਨ। ਨੰਬਰ 13, ਅੰਬ ਦੇ ਅਚਾਰ ਨਾਲ ਜੇਕਰ ਤੁਸੀਂ ਪਰੌਂਠੇ ਖਾਂਦੇ ਹੋ ਤਾਂ ਇਸ ਨਾਲ ਤੁਹਾਡੀ ਭੁੱਖ ਵਧਣ ਲੱਗ ਜਾਂਦੀ ਹੈ ਤੇ ਤੁਸੀਂ ਹਰ ਰੋਜ਼ ਰੋਟੀ ਖਾਣੀ ਪਸੰਦ ਕਰੋਗੇ। ਨੰਬਰ 14, ਜੇਕਰ ਤੁਸੀਂ ਰੋਜ਼ਾਨਾ ਆਪਣੇ ਚਿਹਰੇ ਉੱਪਰ ਦਹੀਂ ਲਗਾ ਲੈਂਦੇ ਹੋ ਤਾਂ ਇਸ ਨਾਲ ਚਿਹਰੇ ਉੱਪਰ ਦਾਗ ਧੱਬੇ ਨਹੀਂ ਪੈਂਦੇ ਤੇ ਨਾਲ ਹੀ ਚਿਹਰੇ ਦਾ ਰੰਗ ਵੀ ਸਾਫ਼ ਹੋਣ ਲੱਗ ਜਾਂਦਾ ਹੈ।
ਨੰਬਰ 15, ਜੇਕਰ ਤੁਸੀਂ ਰੋਜ਼ਾਨਾ ਇੱਕ ਕਲੀ ਲਸਣ ਦੀ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਖੂਨ ਦਾ ਸਰਕਲ ਸਹੀ ਹੋ ਜਾਂਦਾ ਹੈ ਤੇ ਨਾਲ ਹੀ ਸਰੀਰ ਨੂੰ ਵੀ ਇਸ ਦੇ ਬਹੁਤ ਸਾਰੇ ਫਾਇਦੇ ਮਿਲਦੇ ਹਨ। ਨੰਬਰ 16, ਸਾਡੇ ਵਿੱਚੋਂ ਬਹੁਤ ਸਾਰੇ ਲੋਕ ਹਰ ਰੋਜ਼ ਲੋੜੀਂਦਾ ਪਾਣੀ ਨਹੀਂ ਪੀਂਦੇ। ਜੇਕਰ ਅਸੀਂ ਚਾਹੁੰਦੇ ਹਾਂ ਕਿ ਸਾਡਾ ਸਰੀਰ ਸਹੀ ਤਰੀਕੇ ਨਾਲ ਕੰਮ ਕਰਦਾ ਰਹੇ ਤਾਂ ਇਸ ਦੇ ਲਈ ਪ੍ਰੋਪਰ ਪਾਣੀ ਪੀਓ। ਸਾਡੇ ਸਰੀਰਕ ਕਾਰਜਾਂ ਨੂੰ ਪੂਰਾ ਕਰਨ, ਰਹਿੰਦ ਖੂੰਹਦ ਨੂੰ ਬਾਹਰ ਕੱਢਣ ਅਤੇ ਸਾਡੇ ਸਰੀਰ ਵਿੱਚ ਪੌਸ਼ਟਿਕ ਤੱਤ ਅਤੇ ਆਕਸੀਜਨ ਪਹੁੰਚਾਉਣ ਦੇ ਲਈ ਪਾਣੀ ਬਿਲਕੁਲ ਜ਼ਰੂਰੀ ਹੈ। ਇਸ ਲਈ ਰੋਜ਼ਾਨਾ 3 ਲੀਟਰ ਪਾਣੀ ਜ਼ਰੂਰ ਪੀਵੋ। ਨੰਬਰ 17, ਕੱਚਾ ਦੁੱਧ ਪੀਣ ਵਾਲਾ ਕੋਈ ਵੀ ਵਿਅਕਤੀ ਬਿਮਾਰ ਹੋ ਸਕਦਾ ਹੈ। ਮਾਹਿਰਾਂ ਮੁਤਾਬਿਕ ਇਹ ਖਾਸ ਤੌਰ ਤੇ ਬੱਚਿਆਂ, ਛੋਟੇ ਬੱਚਿਆਂ, ਕਿਸ਼ੋਰਾਂ, ਗਰਭਵਤੀ ਔਰਤਾਂ ਤੇ ਬਜ਼ੁਰਗਾਂ ਲਈ ਖਤਰਨਾਕ ਹੈ। ਇਸ ਲਈ ਇਹਨਾਂ ਨੂੰ ਕਦੇ ਵੀ ਕੱਚਾ ਦੁੱਧ ਨਹੀਂ ਪੀਣਾ ਚਾਹੀਦਾ। ਨੰਬਰ 18, ਜਦੋਂ ਵੀ ਤੁਸੀਂ ਸੈਰ ਕਰਦੇ ਹੋ ਤਾਂ ਆਪਣੀ ਸੈਰ ਦੀ ਗਤੀ ਤੇਜ਼ ਰੱਖੋ। ਕਦੇ ਵੀ ਸੈਰ ਦੌਰਾਨ ਬ੍ਰੇਕ ਨਾ ਲਓ, ਕਿਉਂਕਿ ਅਜਿਹਾ ਕਰਨ ਨਾਲ ਤੁਹਾਡੀ ਕੁਸ਼ਲਤਾ ਵੱਧਦੀ ਹੈ। ਨਾਲ ਹੀ ਅਜਿਹਾ ਕਰਨ ਨਾਲ ਤੁਹਾਡੇ ਦਿਲ ਦੀ ਧੜਕਣ ਵੱਧਦੀ ਹੈ, ਸਾਹ ਪ੍ਰਣਾਲੀ ਚੰਗੀ ਹੁੰਦੀ ਹੈ। ਇਹ ਉਹਨਾਂ ਲੋਕਾਂ ਲਈ ਬਹੁਤ ਫਾਇਦੇਮੰਦ ਹੈ ਜਿਨ੍ਹਾਂ ਨੂੰ ਦਿਲ ਨਾਲ ਸੰਬੰਧਿਤ ਕੋਈ ਵੀ ਸਮੱਸਿਆ ਹੈ। ਨੰਬਰ 19, ਜੇਕਰ ਤੁਹਾਨੂੰ ਬਹੁਤ ਜ਼ਿਆਦਾ ਚੱਕਰ ਆ ਰਹੇ ਹਨ ਤਾਂ ਤੁਹਾਡਾ ਬੀਪੀ ਲੋ ਹੋ ਸਕਦਾ ਹੈ। ਇਸ ਲਈ ਸਵੇਰ ਦੀ ਚਾਹ ਨਾਲ 2 ਬਿਸਕੁਟ ਜ਼ਰੂਰ ਖਾਇਆ ਕਰੋ। ਨੰਬਰ 20, ਬਰਸਾਤ ਦੇ ਦਿਨਾਂ ਵਿੱਚ ਦਾਲਾਂ ਨੂੰ ਖਰਾਬ ਹੋਣ ਤੋਂ ਬਚਾਉਣ ਲਈ ਉਹਨਾਂ ਵਿੱਚ ਤੇਜ਼ ਪੱਤਾ ਤੇ ਲੌਂਗ ਜ਼ਰੂਰ ਰੱਖੋ। ਇਸ ਨਾਲ ਉਹ ਲੰਮੇ ਸਮੇਂ ਤੱਕ ਖਰਾਬ ਨਹੀਂ ਹੁੰਦੀਆਂ। ਨੰਬਰ 21, ਜੇਕਰ ਤੁਹਾਡੇ ਸਰੀਰ ਉੱਪਰ ਬਹੁਤ ਜ਼ਿਆਦਾ ਖਾਜ ਹੁੰਦੀ ਰਹਿੰਦੀ ਹੈ ਤਾਂ ਤੁਸੀਂ ਨਿੰਮ ਵਾਲੇ ਪਾਣੀ ਨਾਲ ਸਰੀਰ ਨੂੰ ਧੋ ਸਕਦੇ ਹੋ। ਇਸ ਨਾਲ ਖਾਜ ਤੋਂ ਆਰਾਮ ਮਿਲੇਗਾ। ਨੰਬਰ 22, ਧੁੱਪ ਸੇਕਣ ਨਾਲ ਸਰੀਰ ਦੇ ਬਹੁਤ ਸਾਰੇ ਅੰਗ ਸਹੀ ਕੰਮ ਕਰਨ ਲੱਗ ਜਾਂਦੇ ਹਨ ਤੇ ਨਾਲ ਹੀ ਸਰੀਰ ਵੀ ਤਾਕਤਵਰ ਹੁੰਦਾ ਹੈ। ਨੰਬਰ 23, ਜੇਕਰ ਤੁਹਾਡੇ ਸਰੀਰ ਦੇ ਕਿਸੇ ਵੀ ਹਿੱਸੇ ਉੱਪਰ ਸੱਟ ਲੱਗ ਗਈ ਹੋਵੇ ਤਾਂ ਤੁਸੀਂ ਉਸ ਉੱਪਰ ਸਰ੍ਹੋਂ ਦਾ ਤੇਲ ਜ਼ਰੂਰ ਲਗਾ ਲਿਆ ਕਰੋ। ਇਸ ਨਾਲ ਅਕੜਾਓ ਨਹੀਂ ਹੁੰਦਾ। ਨੰਬਰ 24, ਸੌਣ ਤੋਂ ਪਹਿਲਾਂ ਪਾਣੀ ਜ਼ਰੂਰ ਪੀ ਲੈਣਾ ਚਾਹੀਦਾ ਹੈ। ਇਸ ਨਾਲ ਸਰੀਰ ਬਹੁਤ ਸਾਰੇ ਰੋਗਾਂ ਤੋਂ ਮੁਕਤ ਹੁੰਦਾ ਹੈ ਤੇ ਤੰਦਰੁਸਤ ਰਹਿੰਦਾ ਹੈ। ਨਾਲ ਹੀ ਸਰੀਰ ਦੀ ਸਫਾਈ ਵੀ ਚੰਗੀ ਤਰ੍ਹਾਂ ਹੁੰਦੀ ਰਹਿੰਦੀ ਹੈ। ਨੰਬਰ 25, ਜੇਕਰ ਤੁਸੀਂ ਰੋਜ਼ਾਨਾ ਸੈਰ ਕਰਦੇ ਹੋ ਤਾਂ ਤੁਹਾਡਾ ਕਦੇ ਵੀ weight ਨਹੀਂ ਵਧੇਗਾ ਤੇ ਨਾਲ ਹੀ ਤੁਸੀਂ ਹਮੇਸ਼ਾ ਤੰਦਰੁਸਤ ਹੋਣ ਦੇ ਨਾਲ ਨਾਲ ਜਵਾਨ ਵੀ ਦਿਸੋਗੇ। ਨੰਬਰ 26, ਮੱਖਣ 'ਚ ਕਈ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਇਸ 'ਚ calcium, vitamin D, vitamin A ਆਦਿ ਵਰਗੇ ਪੌਸ਼ਟਿਕ ਤੱਤ ਪਾਏ ਜਾਂਦੇ ਹਨ। ਇਸ ਨਾਲ ਤੁਸੀਂ ਕਈ ਬਿਮਾਰੀਆਂ ਤੋਂ ਬਚ ਸਕਦੇ ਹੋ ਤੇ ਤੁਹਾਡੀ ਇਮਿਊਨਿਟੀ ਵੀ ਬੂਸਟ ਹੋਵੇਗੀ। ਨੰਬਰ 27, ਲੂਣ ਦੇ ਪਾਣੀ ਨਾਲ ਗਾਰਗਲ ਕਰੋ। ਅਜਿਹਾ ਕਰਨ ਦੇ ਨਾਲ ਮੂੰਹ ਵਿੱਚ ਹੋਏ ਛਾਲਿਆਂ ਦੇ ਦਰਦ ਤੋਂ ਆਰਾਮ ਮਿਲੇਗਾ ਤੇ ਸੋਜ ਵੀ ਘਟ ਸਕਦੀ ਹੈ। ਇਸ ਲਈ ਇੱਕ ਗਲਾਸ ਪਾਣੀ 'ਚ ਅੱਧਾ ਛੋਟਾ ਚਮਚ ਲੂਣ ਮਿਲਾਓ। ਇਸ ਪਾਣੀ ਨਾਲ ਗਾਰਗਲ ਕਰੋ, ਭਾਵ ਗਰਾਰੇ ਕਰੋ। ਇਸ ਨਾਲ ਤੁਹਾਨੂੰ ਆਰਾਮ ਮਿਲੇਗਾ। ਗਲੇ ਦੇ ਦਰਦ ਲਈ ਵੀ ਇਹ ਬਹੁਤ ਹੀ ਫਾਇਦੇਮੰਦ ਨੁਕਤਾ ਹੈ। ਨੰਬਰ 28, ਅੰਗੂਰ ਖਾਣ ਨਾਲ ਅੱਖਾਂ ਦੀ ਰੋਸ਼ਨੀ ਤੇਜ਼ ਹੁੰਦੀ ਹੈ। ਇਸ ਲਈ ਅੰਗੂਰ ਨੂੰ ਰੋਜ਼ਾਨਾ ਆਪਣੀ ਖੁਰਾਕ ਵਿੱਚ ਸ਼ਾਮਲ ਕਰੋ। ਇਸ ਨਾਲ ਤੁਸੀਂ ਅੱਖਾਂ ਦੀਆਂ ਕਈ ਬਿਮਾਰੀਆਂ ਤੋਂ ਬਚ ਸਕਦੇ ਹੋ। ਨੰਬਰ 29, ਅੰਗੂਰ 'ਚ ਪਾਣੀ ਅਤੇ ਫਾਈਬਰ ਦੀ ਜ਼ਿਆਦਾ ਮਾਤਰਾ ਹੁੰਦੀ ਹੈ। ਇਸ ਨਾਲ ਕਬਜ਼ ਦੀ ਸਮੱਸਿਆ ਤੋਂ ਰਾਹਤ ਮਿਲ ਸਕਦੀ ਹੈ ਤੇ ਤੁਸੀਂ ਪੇਟ ਨਾਲ ਜੁੜੀਆਂ ਕਈ ਸਮੱਸਿਆਵਾਂ ਤੋਂ ਛੁਟਕਾਰਾ ਪਾ ਸਕਦੇ ਹੋ। ਨੰਬਰ 30, ਕਸਰਤ ਭਾਵ ਐਕਸਰਸਾਈਜ਼ ਹਰ ਰੋਜ਼ ਕਰਿਆ ਕਰੋ, ਜਿਸ ਨਾਲ ਤੁਹਾਡਾ ਸਰੀਰ ਫਿੱਟ ਰਹੇਗਾ। ਨੰਬਰ 31, ਜੇਕਰ ਤੁਹਾਡੇ ਸਰੀਰ ਉੱਪਰ ਖਾਜ ਹੋ ਰਹੀ ਹੋਵੇ ਤਾਂ ਮਸਾਲੇਦਾਰ ਚੀਜ਼ਾਂ ਦਾ ਪ੍ਰਯੋਗ ਘੱਟ ਤੋਂ ਘੱਟ ਕਰੋ। ਅਚਾਰ, ਪਿਆਜ਼ ਦਾ ਸੇਵਨ ਘੱਟ ਕਰੋ, ਕਿਉਂਕਿ ਕਈ ਵਾਰ ਇਹਨਾਂ ਕਾਰਨ ਵੀ ਸਰੀਰ ਉੱਪਰ ਖਾਜ ਹੋਣ ਲੱਗ ਜਾਂਦੀ ਹੈ। ਨੰਬਰ 32, ਜੇਕਰ ਤੁਸੀਂ ਧਰਤੀ ਤੇ ਬੈਠ ਕੇ ਭੋਜਨ ਕਰਦੇ ਹੋ ਤਾਂ ਇਸ ਨਾਲ ਤੁਸੀਂ ਬਹੁਤ ਸਾਰੇ ਰੋਗਾਂ ਤੋਂ ਹਮੇਸ਼ਾ ਲਈ ਦੂਰ ਰਹਿ ਸਕਦੇ ਹੋ। ਨੰਬਰ 33, ਮੂੰਹ ਦੇ ਛਾਲਿਆਂ ਦੇ ਇਲਾਜ ਲਈ ਤੁਸੀਂ ਜਾਮਣ ਦੇ ਪੱਤੇ ਵੀ ਚਬਾ ਸਕਦੇ ਹੋ। ਇਸ ਦੇ ਨਾਲ ਵੀ ਕਾਫੀ ਆਰਾਮ ਮਿਲਦਾ ਹੈ। ਨੰਬਰ 34, ਜਦੋਂ ਵੀ ਤੁਸੀਂ ਭਿੰਡੀਆਂ ਨੂੰ ਕੱਟਦੇ ਹੋ ਤਾਂ ਚਾਕੂ ਉੱਪਰ ਨਿੰਬੂ ਦਾ ਰਸ ਜ਼ਰੂਰ ਲਗਾ ਲਓ। ਇਸ ਦੀ ਮਦਦ ਨਾਲ ਭਿੰਡੀਆਂ ਦੀ ਲੇਸ ਚਾਕੂ ਨੂੰ ਨਹੀਂ ਚਿਪਕੇਗੀ। ਨੰਬਰ 35, ਬੱਚਿਆਂ ਨੂੰ ਬੰਦ ਪੈਕਟ ਵਾਲੀਆਂ ਚੀਜ਼ਾਂ ਖਾਣ ਤੋਂ ਜ਼ਰੂਰ ਬਚਾਓ। ਇਹ ਬੱਚਿਆਂ ਦੇ ਸਰੀਰ ਦਾ ਬਹੁਤ ਨੁਕਸਾਨ ਕਰਦੀਆਂ ਹਨ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਵੀਡੀਓ ਬਹੁਤ ਚੰਗੀ ਲੱਗੀ ਹੋਵੇਗੀ। ਸੋ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਧੰਨਵਾਦ।